ਜੱਸੇ ਪੱਟੀ ਇੰਟਰਵਿਊ ਸੁਣੀ ਕਿਸੇ ਭਲਵਾਨ ਦੀ? ਉਹਦੀ ਇੰਟਰਵਿਊ ਸੁਣਿਓ। ਉਹਨੂੰ ਨਾ ਜਿਹੜਾ ਇੰਟਰਵਿਊ ਲੈਣ ਡਿਆ ਨਾ ਬੰਦਾ, ਜੱਸੇ ਭਲਵਾਨ ਨੂੰ, ਜੱਸੇ ਪੱਟੀ ਨੂੰ ਪੁੱਛਿਆ ਵੀ ਭਲਵਾਨ ਜੀ, ਵੀ ਜਿਹੜਾ ਤੁਹਾਡੇ ਬਰਾਬਰ ਭਲਵਾਨ ਹੁੰਦਾ ਵਾ, ਉਹ ਵੀ ਓਨੀ ਮਿਹਨਤ ਲਾਉਂਦਾ ਤੇ ਤੁਸੀਂ ਵੀ ਓਨੀ ਮਿਹਨਤ ਲਾਉਂਦੇ ਜੇ, ਤੇ ਤੁਸੀਂ ਦੂਜੇ ਭਲਵਾਨ ਨੂੰ ਢਾਹ ਕਿੱਦਾਂ ਜਾਂਦੇ ਜੇ? ਜਿਹੜੀ ਜੱਸੇ ਪੱਟੀ ਨੇ ਗੱਲ ਕਹੀ ਨਾ, ਮੈਨੂੰ ਏਡੀ ਘੈਂਟ ਲੱਗੀ ਨਾ ਗੱਲ, ਉਹ ਸਿਰਾ ਗੱਲ ਕਹੀ। ਕਹਿੰਦਾ ਵੀ ਜੇ ਮੈਂ ਆਂਹਦਾ 5000 ਬੈਠਕ ਮਾਰਦਾ ਨਾ, ਜੱਸਾ ਪੱਟੀ ਕਹਿੰਦਾ ਵੀ ਜੇ ਮੈਂ 5000 ਬੈਠਕ ਮਾਰਦਾ ਤੇ ਮੇਰੇ ਨਾਲ ਮੈਂ 5000 ਵਾਰੀ ਵਾਹਿਗੁਰੂ ਕਹਿਣਾ, ਹਰ ਬੈਠਕ ਨਾਲ ਵਾਹਿਗੁਰੂ ਦਾ ਨਾਂ ਲੈਣਾ ਏ, ਮੇਰੇ ਨਾਲ 5000 ਵਾਹਿਗੁਰੂ ਵੀ ਖਲੋਤਾ ਏ। ਉਹ ਮੰਨਦੇ ਇਸ ਚੀਜ਼ ਨੂੰ, ਠੀਕ ਆ? ਤੇ ਤੁਸੀਂ ਕੀ ਕਰਦੇ ਜੇ? ਤੁਸੀਂ ਆਪ ਇੱਕ ਸੈੱਟ ਲਾਇਆ ਨਾ, ਤੁਸੀਂ ਗਾਲਾਂ ਕੱਢਣ ਡਏ ਜੇ ਇੱਕ ਦੂਜੇ ਨੂੰ। ਇੱਥੇ ਰੱਬ ਦਾ ਨਾਂ ਲਓ, ਮਿਹਨਤ ਲਾਉਂਦੇ, ਇਹਨੂੰ ਰੱਬ ਸਮਝੋ ਗਰਾਊਂਡ ਨੂੰ, ਠੀਕ ਆ? ਫੇਰ ਤੁਸੀਂ ਜਾ ਕੇ ਕਿਤੇ ਤਗੜੇ ਹੋਣਾ। ਇਹ ਨਹੀਂ ਵੀ ਤੁਸੀਂ ਇੱਥੋਂ ਲਾ ਕੇ ਸੈੱਟ ਪਛਾਂਹ ਗਏ ਜੇ ਤੇ ਮੈਂ ਦੂਜੇ ਬੰਦਿਆਂ ਨਾਲ ਰੌਲਾ ਪਾਈ ਜਾਣਾ ਤੇ ਤੁਸੀਂ ਜਿਹੜੇ ਪਹਿਲਾਂ ਲਾ ਕੇ ਚੱਲ ਗਏ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਜੇ। ਇੱਥੇ ਰੱਬ ਰੱਬ, ਜਿੰਨਾ ਵਾਹਿਗੁਰੂ ਦਾ ਨਾਂ ਲੈ ਸਕਦੇ ਗੁਰੂ ਰਾਮਦਾਸ ਦਾ, ਓਨਾ ਹੀ ਲਾਓ, ਤਗੜੇ ਹੋਵੋਗੇ। ਉਹ ਠੀਕ ਆ? ਚਲੋ ਫਿਰ। ਵੇਖ ਲੈਨੇ ਭਲਾ ਕੀ ਕਰਦੇ ਜੇ।
ਜੋਬਨਾ ਤੂੰ ਗਾੜੀ।
ਜੋ ਹੁਣ ਸਾਲੇ ਦੀ ਲਾਂਘ ਬੜੀ ਆ ਨਾ।
ਜੋਬਨਾ ਖਿੱਚ ਕੇ ਰੱਖ ਕੰਮ। ਗਾੜੀ। ਮੁੜ ਆਇਆ ਤੂੰ।
ਹੁਣ ਕੂਪਿਆ ਲਾਗੋਂ
ਬਰਾਬਰ ਹੀ ਤੁਰਿਆ ਆਉਂਦਾ ਏ।
ਕੂਪਿਆ ਲਾਗੋਂ ਚੁੱਕਣਾ।
ਨਹੀਂ, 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 ਦੂਰੋਂ ਹੀ ਰਹਿਣ ਦੇ, ਦੂਰੋਂ ਹੀ ਰਹਿਣ ਦੇ।
ਕੂਪਿਆ।
ਐਵੇਂ ਚੁੱਕੀ ਜਾ, ਬਰਾਬਰ ਹੀ ਆ, ਬਰਾਬਰ ਤੁਰਿਆ ਆਉਂਦਾ, ਬਰਾਬਰ ਹੀ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਉਹ ਤਾੜੀਆਂ ਮਾਰੋ। ਤਗੜੇ, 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 ਹੌਸਲਾ ਦੇ ਕੇ ਰੱਖਿਆ ਕਰੋ ਤੁਸੀਂ ਤੇ ਪਲੇਅਰ ਦੇ। ਹਾਂ।
ਜੋਬਨ ਕਿੱਥੇ ਉਹਦੀਆਂ ਤਿੰਨ ਦੋ ਲਾਂਘਾਂ, ਉੱਥੇ ਜੋਬਨ ਦੀ ਇੱਕ ਲਾਂਘ ਆ।
ਆਹ ਧੱਕਾ ਜੋਬਨ ਗਲਤ।
ਲਾਗੋਂ ਚੁੱਕੇਗਾ।
ਜਿੱਤ ਜਾਣਾ ਵੀਰ ਨੇ।
ਆ ਗਿਆ।
ਨਾ, ਹਾਰ ਗਿਆ ਜੋਬਨ, ਹਾਰ ਗਿਆ, ਹਾਰ ਗਿਆ। ਬੇਈਮਾਨੀ ਦਿਖਾਤੀ ਨੇ।
ਬੇਈਮਾਨੀ।
ਪਰਲੀ ਸਾਈਡ ਵਾਲੇ ਹਾਰੀ ਜਾਂਦੇ।
ਆਹ ਮੁੰਡਾ ਵਿਨਰ ਰਿਹਾ ਅੱਜ।
ਜਿੱਤ ਗਿਆ, ਜਿੱਤ ਗਿਆ। ਆਹ ਇੱਟ ਇੱਥੇ ਰੱਖ, ਇੱਥੇ, ਇੱਥੇ ਰੱਖ। ਆਹ ਵਾਲੀ।
ਦੂਜੇ ਰੱਖ, ਲੰਮੇ ਪਾ ਦੇ।
ਲੰਮੇ ਪਾ ਦੇ ਇਹਨੂੰ, ਲੰਮੇ ਪਾ ਦੇ। ਹਾਂ। ਇੱਕ ਇੱਥੇ ਰੱਖ। ਇਹਦੇ ਬਰਾਬਰ ਹੀ ਰੱਖ। ਭਲਵਾਨੋ, ਗੱਲ ਏਦਾਂ ਏ, ਟੀਮਾਂ ਤੁਸੀਂ ਫੇਰ ਸੇਮ ਬਰਾਬਰ ਜੇ। ਆਹ ਜਿਹੜੀ ਇੱਟ ਪਈ ਆ ਨਾ, ਆਹ ਤੇ ਉਹ, ਇਹ ਜਦੋਂ ਸਟਾਰਟ ਹੋ ਗਿਆ ਨਾ, ਇੱਕ ਬੰਦਾ ਉਹ ਪਰਲੇ ਪਾਸੇ ਬਾਹਰਲੀ ਸਾਈਡ, ਅੰਦਰ ਨਹੀਂ ਕਿਸੇ ਨੇ ਵੀ ਆਉਣਾ। ਉਧਰਲੀ ਸਾਈਡ ਤੇ ਇੱਧਰਲੀ ਸਾਈਡ, ਵੱਖੋ ਵੱਖੀ ਦੋਵਾਂ ਟੀਮਾਂ ਦਾ ਇੱਕ ਇੱਕ ਬੰਦਾ। ਇਹ ਇੱਟ ਚੁੱਕ ਕੇ ਇੱਥੋਂ ਭੱਜਣਾ ਵਾ ਤੇ ਏਦਾਂ ਜਾ ਕੇ ਰੱਖਣੀ, ਸੁੱਟਣੀ ਕਿਸੇ ਨੇ ਨਹੀਂ, ਠੀਕ ਆ? ਫੇਰ ਦੂਜੀ ਇੱਟ ਲੈਣ ਜਾਣਾ। ਉਹ ਠੀਕ ਆ? ਹਾਂ। ਤੇ ਆ ਜਾਓ ਪਹਿਲਾਂ ਦੋ ਭਲਵਾਨ ਅੱਗੇ ਆਓ ਪਹਿਲੇ, ਕਿਹੜੇ ਆ?
ਹੈਂ? ਆਹੋ, ਨਹੀਂ ਹੁੰਦਾ ਵਿੱਚ। ਇੱਕ ਮਿੰਟ, ਇੱਕ ਮਿੰਟ, ਪਿੱਛੇ, ਪਿੱਛੇ।
ਇੱਕ ਉਧਰੋਂ ਨਹੀਂ
ਸਹੀ ਆ।
ਹਾਂ, ਮਰਜ਼ੀ।
ਹੈਂ? ਗੋ।
ਜੇ ਉਧਰੋਂ ਆਉਂਦਾ ਫਿਰ ਜਿੱਤ ਜਾਣਾ ਹੁਣ।
ਵੇਖ ਲੈਨੇ ਆ। ਜੋਬਨ ਭਲਵਾਨ ਉਧਰ ਗਿਆ।
ਜਿੱਤ ਜਾਣਾ ਜੋਬਨ ਨੇ। ਪਾਣੀ ਕਿ ਵੀਡੀਓ ਜਿੱਦਣ ਵੇਖਾਂ ਮੈਂ ਪੰਜ ਛੇ ਵਾਰੀ ਵੇਖਿਆ, ਮੈਂ ਇਹ ਕਾਹਤੋਂ ਜਿੱਤ ਜਾਂਦਾ ਹੈ?
ਐਵੇਂ ਹੀ।
ਨਹੀਂ ਗੁਰੂਆ, ਤੈਨੂੰ ਲੱਗਣਾ ਤੂੰ ਹਾਰ ਜਾਣਾ ਹੈ, ਪਤਾ ਨਹੀਂ ਕੀ ਚੱਕਰ ਈ।
ਜੇ ਤੇ ਹੋਸ ਗਿਆ ਫੇਰ ਤੇ ਹਾਰ ਜੂ, ਜੇ ਨਾ ਹੋਸਿਆ ਫੇਰ ਜਿੱਤ ਜੂ।
ਜਿੱਤ ਜਾਣਾ ਹੈ, ਇਹ ਮਾਨਾ ਇਹ ਵੀ ਸਾਇੰਟਿਸਟ ਆ, ਸਾਇੰਟਿਸਟ ਦਾ ਐਕਸਪੀਰੀਅੰਸ ਆ, ਸਾਇੰਟਿਸਟ ਹੋਣਾ ਦਾ।
ਸ਼ਾਬਾਸ਼, ਸ਼ਾਬਾਸ਼, ਤਗੜੇ ਹੋ।
ਭਾਵੇਂ ਉਧਰ।
ਸ਼ਾਬਾਸ਼, ਸ਼ਾਬਾਸ਼, ਤਾੜੀਆਂ, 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 ਤਾੜੀਆਂ। ਖਿੱਚ ਕੇ ਰੱਖੋ।
ਮੋਦੀ, ਤਿੰਨ ਰਹਿ ਗਈਆਂ, ਖਿੱਚ ਕੇ।
ਗਿਆ ਹੁਣ ਤੂੰ ਜਿੱਤ ਗਿਆ ਈ।
ਜੋ ਬਣਿਆ।
ਮੋਦੀ, ਹੋਸ ਨਾ ਜਾਈਂ, ਹੋਸ ਨਾ ਜਾਈਂ ਮੋਦੀ, ਰਹਿ ਗਈਆਂ ਦੋ।
ਤਾੜੀਆਂ, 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 ਤਾੜੀਆਂ। ਦੋ ਨਹੀਂ ਚੁੱਕਣੀਆਂ, ਦੋ ਨਹੀਂ ਚੁੱਕਣੀਆਂ, ਦੋ ਨਹੀਂ ਚੁੱਕਣੀਆਂ, ਇੱਕ ਰਹਿ ਗਈ, ਇੱਕ।
ਦੋਵੇਂ ਚੁੱਕ ਲੈ।
ਦੋ ਨਹੀਂ ਚੁੱਕਣੀਆਂ।
ਇੰਨੇ ਸਪੀਡ ਨਹੀਂ ਮਾਰੀ।
ਮੋਦੀ ਜਿੱਤ ਗਿਆ ਹੈ।
ਤਾੜੀਆਂ, ਚਲੋ ਲਾਓ ਦੁਬਾਰਾ।
ਅੱਜ ਦਾ ਵਿਨਰ ਮੋਦੀ।
ਦੁਬਾਰਾ ਲਾਓ, ਆਹ ਟੀਮ ਹਾਰ ਗਈ ਜੇ। ਇੱਥੇ ਐ ਜਾਣਾ ਤੇ ਆਉਣਾ ਬਰਾਬਰ ਹੀ ਹੈ ਇਕੱਠਿਆਂ ਫੇਰ, ਠੀਕ ਆ? ਫੇਰ ਪਿੱਛੇ, ਫੇਰ ਅੱਗੇ। ਉਹ ਠੀਕ ਆ, ਸ਼ੁਰੂ ਕਰੋ।
ਪਰੇ ਜਾਣਾ ਤਾਂ।
ਪਿੱਛੇ, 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 ਤੇਜ਼, ਓਨਾ ਤੇਜ਼ ਪਿੱਛੇ।
ਥੋੜੀ ਆ ਕੋਸਾ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਅੱਜ ਫੇਰ ਮਿਲਾ ਲਈ ਆ।
ਖਿੱਚ ਕੇ ਰੱਖੋ, ਖਿੱਚ ਕੇ, ਖਿੱਚ ਕੇ।
ਹੋਰ ਅੱਕ ਜਾਂਦੇ ਭੈਣ ਦੇ ਪੁੱਠੀਆਂ। ਚੱਲ ਠੀਕ ਆ ਗਾਇਸ।
ਟਾਈਮ ਲਾ। ਅੱਧਾ ਘੰਟਾ ਰਨਿੰਗ ਕਰਕੇ ਨਾ, ਤੇ ਜਿੰਨੀ ਐਕਸਰਸਾਈਜ਼ ਲੱਗਦੀ, ਸਟ੍ਰੈਚਿੰਗ ਐਕਸਰਸਾਈਜ਼ ਇੱਥੇ ਬਹਿ ਕੇ ਮੇਰੇ ਸਾਹਮਣੇ ਲਾਉਣੀ, ਕੀ ਲਾਉਣਾ। ਚੱਲ, ਖਿੱਚ ਦੇ। ਅੱਧਾ ਘੰਟਾ ਰਨਿੰਗ, ਐ ਪੂਰੀਆਂ ਲੱਤਾਂ, ਐ ਪੂਰਾ ਸਰੀਰ, ਬਾਡੀ ਖੋਲ ਲਾ ਪੂਰੀ। ਉਹ ਠੀਕ ਆ, ਟੇਕਿਆ ਵਾ, ਭੱਜ ਭੱਜ। ਚੱਲ, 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 ਕੋਈ ਨਹੀਂ ਆ, ਚੱਲ। ਓਏ, ਉੱਥੇ ਪਈਆਂ ਬੋਤਲਾਂ ਯਾਰ, ਕਿੱਥੇ ਸੁੱਟ ਦਿੰਦੇ ਜੇ ਬੋਤਲਾਂ ਯਾਰ? ਪਾਣੀ ਵਾਲੀਆਂ ਜਿਹੜੀਆਂ ਤੇ ਸਾਂਭਦੇ ਨਹੀਂ, ਕੋਈ ਚੀਜ਼ ਨਹੀਂ ਸਾਂਭਦੇ। ਇਹ ਮਾਮਾ, ਇਹਦੇ ਤੇ ਇੰਨਿਆਂ ਨਾਲ ਕੀ ਬਣਨਾ ਏ? ਜੋ ਮੈਂ ਵੇਖ ਆਪ ਵੇਖ। ਭੱਜ ਜਾਓ। ਨਹੀਂ, ਨਹੀਂ ਕਰਦਾ। ਜਦ ਤੂੰ ਆਏਂਗਾ ਉਦੋਂ ਸਟਾਰਟ ਕਰਾਂਗੇ। ਤਗੜੇ ਜੇ, ਤਗੜੇ ਪੁੱਤ, ਤਗੜੇ ਜੇ।
ਇੱਕ ਨਾ
ਕਰ ਦੇ।
ਅੱਜ ਜਿੱਦਾਂ ਮੈਂ ਇੱਟਾਂ ਰੱਖੀਆਂ ਨਾ, ਛੋਟੇ ਘੁਮਾਓ ਸਾਰੇ ਆਪ। ਤੇ ਇੱਥੇ ਲਾ ਕੇ ਵੇਖੋ ਤੇ ਉੱਤੇ ਲਾ ਕੇ ਵੇਖੋ। ਕਰੋ, ਕਰੋ, ਕਰੋ ਸਾਰੇ ਆਪੋ ਆਪੋ।
ਉਹ ਇੱਥੇ 4 ਵਜੇ ਤੇ ਮਿੱਟੀ ਪਾ। ਹੈ ਨਹੀਂ, ਮੈਂ ਜਾਣਾ ਪਹਿਲੇ ਦਿਨ ਹੀ।
ਅੰਦਰ ਤੇ ਨਹੀਂ ਰਾਤੀਆਂ ਅੰਦਰ ਰੱਖੀਆਂ ਨਹੀਂ ਓਏ।
ਆਹੀ ਆ।
ਆ ਲੈ ਆ ਮੇਰੇ ਵਾਲੀ ਭਰ ਲੈ। ਓਏ ਝਾਗਾ ਪਾਣੀ ਜਦੋਂ ਖਤਮ ਹੋ ਜਾਊਗਾ ਭਰ ਲਾਂਗੇ। ਆ ਜਾ ਛੇਤੀ ਆ ਛੇਤੀ, ਠੰਡੇ ਹੋਏ ਨਾ ਨਾ। ਚੁੱਕੋ, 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 ਚੁੱਕੋ। ਭਲਵਾਨੋ ਤੁਸੀਂ ਇਕੱਠੇ ਹੀ ਸ਼ੁਰੂ ਕਰਦੇ ਜੇ, ਤੁਸੀਂ ਤੇ ਲਾਉਂਦੇ ਬੜੇ ਢਿੱਲੇ ਇਹਦੇ। ਲਾਈਨ 'ਚ ਨਾ, ਲਾਈਨ 'ਚ ਲੱਗੇ ਰਹੋ, ਠੀਕ ਆ? ਮਿਹਨਤ ਕਰਦੇ ਰਹੋ, ਇੱਕ ਦਿਨ ਆਉਣਾ ਹੀ ਆਉਣਾ, ਪਰ ਮੌਕਾ ਸਾਂਭਣਾ ਤੁਹਾਡੇ ਹੱਥ ਆ, ਠੀਕ ਆ? ਨਾਲੇ ਜਿਹੜਾ ਤਰਨਤਾਰਨ ਏਰੀਏ 'ਚ ਆਪਣੇ ਮਾਝੇ 'ਚ ਜੰਮ ਪਿਆ ਨਾ, ਤਰਨਤਾਰਨ ਜ਼ਿਲ੍ਹੇ 'ਚ ਜਿਹੜਾ ਬੰਦਾ ਭਲਵਾਨ ਬਣ ਗਿਆ, ਕਬੱਡੀ ਖੇਡਣੀ ਸ਼ੁਰੂ ਕਰਤੀ ਜਾਂ ਕੁਸ਼ਤੀ ਲੜਨੀ ਸ਼ੁਰੂ ਕਰਤੀ, ਉਹਦੀ ਕੈਨੇਡਾ ਅਮਰੀਕਾ ਆਏ ਇੱਥੇ ਓਨੇ ਮੈਚ ਸਿਆਲ 'ਚ ਤੇ ਓਨੇ ਮੈਚ ਇੱਥੇ ਗਰਮੀਆਂ 'ਚ। ਆਪਣੇ ਤਰਨਤਾਰਨ ਮੈਚ ਨਹੀਂ ਰੁਕਦਾ। ਮੈਚ ਕਦੋਂ ਬੰਦ ਹੁੰਦੇ? ਸਿਰਫ 20 ਦਿਨ ਮੈਚ ਬੰਦ ਹੁੰਦੇ ਆ, ਜਦੋਂ ਵਿਸਾਖੀ ਤੋਂ ਮਗਰੋਂ।
ਠੀਕ ਆ? ਮੁੜ ਕੇ ਫੇਰ ਲਗਾਤਾਰ ਹੀ ਆ ਮੈਚ। ਤਗੜੇ ਹੋ ਜਾਓ। ਇੱਥੇ ਕੈਨੇਡਾ, ਅਮਰੀਕਾ ਸਾਰਾ ਕੁਝ ਵਧੀਆ ਖੇਡਣ ਲੱਗ ਗਏ। ਮਹਾਰਾਜ ਵਧੀਆ ਕਿਰਪਾ, ਜਿਹੜਾ ਬੰਦਾ ਮਿਹਨਤ ਕਰਦਾ, ਉਹਦੀ ਸੁਣਦਾ ਹੀ ਸੁਣਦਾ ਗੁਰੂ ਰਾਮਦਾਸ। ਉਹ ਠੀਕ ਆ? ਹਾਂ, ਆ ਜਾਓ ਫਿਰ। ਮੰਨੂ ਭਲਵਾਨ ਜੀ, ਇੱਧਰ ਆਓ। ਕਿੱਧਰ ਚੱਲ ਗਏ? ਚਲੋ, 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 ਚਲੋ। ਖਿੱਚ ਕੇ ਰੱਖੋ। ਖਿੱਚੋ, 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 ਤਗੜੇ ਜੇ, ਤਗੜੇ ਜੇ, ਤਗੜੇ ਜੇ।
ਹਵਾ ਨਹੀਂ ਠੀਕ ਜਾਣਾ।
ਹੋਰ ਵੀਰ, ਵਧੀਆ, ਵਧੀਆ। ਹੋਰ ਕਿੱਦਾਂ? ਵਧੀਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿਵੇਂ? ਇਹਨਾਂ ਨੂੰ ਦੱਸਿਆ ਕਰ, ਆ ਵੀ ਬੜੇ ਖਰਾਬ ਆ। ਉਹ ਮੁੰਡਾ ਬਣਾਉਣਾ ਆਪਾਂ।
ਹਾਂ, ਹਾਂ। ਮਿਹਨਤ ਆ। ਤੁਰਿਆ ਆਵੇ। ਵੇਖੋ ਵੀਰ ਜੀ, ਆਪਾਂ ਲਵਾਉਣੀ ਮਿਹਨਤ। ਇਹਨੇ ਕਰਨੀ ਆ। ਸਾਫ਼ ਨੀਤ ਨਾਲ ਤੁਰਿਆ ਆਵੇ, ਗੁਰੂ ਰਾਮਦਾਸ ਕਿਰਪਾ ਕਰਦਾ ਹੀ ਕਰਦਾ, ਜਿਹੜਾ ਬੰਦਾ ਮਿਹਨਤ ਕਰਦਾ, ਠੀਕ ਆ?
ਪਾਣੀ ਭਰ ਲੈ ਗਈ ਬੋਤਲ ਚ।
ਭੱਜ ਕੇ, ਭੱਜ ਕੇ, ਟਾਈਮ ਖੜਵਾ ਦੇਣਾ।